ਮਿਤੀ 2/7/25 ਨੂੰ ਅਸ਼ਵਨੀ ਠਕਰਾਲ ਹੈਗੇ ਨੇ ਇੱਥੇ ਲੋਕਲ ਰਹਿਣ ਵਾਲੇ, ਉਹਨਾਂ ਕੰਪਲੇਂਟ ਕੀਤੀ ਸੀਗੀ ਕਿ ਉਹਨਾਂ ਨੂੰ ਇੱਕ ਨੰਬਰ ਦੇ ਉੱਤੋਂ ਥ੍ਰੈਟ ਕਾਲ ਆ ਰਹੀਆਂ। ਥ੍ਰੈਟ ਕਾਲ ਇਸ ਬੇਸ ਤੇ ਆ ਰਹੀਆਂ ਸੀਗੀਆਂ ਕਿ ਜੇਕਰ ਉਹਨਾਂ ਨੂੰ ਪੈਸੇ ਨਾ ਦਿੱਤੇ ਗਏ ਤਾਂ ਉਹਨਾਂ ਦਾ ਤਾਂ ਉਹਨਾਂ ਦੇ ਪਰਿਵਾਰ ਦਾ ਨੁਕਸਾਨ ਕੀਤਾ ਜਾਵੇਗਾ। ਉਸ ਕੰਪਲੇਂਟ ਦੇ ਬੇਸ ਦੇ ਉੱਪਰ FIR number lodge ਕੀਤੀ ਗਈ ਵੱਖ-ਵੱਖ ਸੈਕਸ਼ਨ ਦੇ ਵਿੱਚ ਤੇ ਉਸੇ ਵੇਲੇ ਜਿਹੜੀ ਇਨਵੈਸਟੀਗੇਸ਼ਨ ਅਸੀਂ ਸਟਾਰਟ ਕਰ ਦਿੱਤੀ ਸੀ। ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਸਾਨੂੰ ਨੰਬਰ ਫਿਗਰ ਆਊਟ ਹੋਇਆ, ਉਹ ਤੇ ਟੈਕਨੀਕਲ ਬੇਸਿਸ ਦੇ ਨਾਲ ਵਰਕਆਊਟ ਕਰਦਿਆਂ ਲਗਭਗ 24 ਘੰਟੇ ਦੇ ਦੌਰਾਨ ਅਸੀਂ ਇਸ ਕੇਸ ਨੂੰ ਟ੍ਰੇਸ ਕਰ ਲਿਆ। ਇਸ ਕੇਸ ਦੇ ਵਿੱਚ ਜਿਹੜੇ ਤਿੰਨ ਬੰਦੇ ਆ ਜਿਹੜੇ ਉਹ ਨੋਮੀਨੇਟ ਹੋਏ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਅਸੀਂ ਅਰੈਸਟ ਕਰ ਲਏ ਆ। ਇੱਕ ਹੈਗਾ ਜੀ ਜਤਨ ਪੁੱਤਰ ਹਰਮੇਸ਼ ਵਾਸੀ ਇੰਦਰਾ ਕਲੋਨੀ ਤੇ ਦੂਜਾ ਹੈਗਾ ਮਨਜੀਤ ਸਿੰਘ ਉਰਫ ਗੱਗੀ ਪੁੱਤਰ ਬਲਬੀਰ ਸਿੰਘ ਵਾਸੀ RO ਵਾਲੀ ਗਲੀ, ਅਨੰਦਪੁਰ ਮੁਹੱਲਾ, ਫ਼ਾਜ਼ਿਲਕਾ। ਤੇ ਤੀਜਾ ਇਹਨਾਂ ਦੇ ਨਾਲ ਜਿਹੜਾ ਮਨੂ ਆ ਮੁੰਡਾ, ਉਹ ਹਲੇ ਤੱਕ ਫਰਾਰ ਆ। ਤੇ ਇਹਨਾਂ ਦੀ ਦੌਰਾਨ ਪੁੱਛਗਿੱਛ ਜੋ ਗੱਲ ਸਾਹਮਣੇ ਆਈ ਆ, ਇਹਨੇ ਇਹ ਮੰਨਿਆ ਕਿ ਅਸੀਂ ਫੋਨ ਦੇ ਉੱਪਰ ਵੱਖਰੇ ਵੱਖਰੇ ਲੋਕਾਂ ਨੂੰ, ਵਪਾਰੀਆਂ ਨੂੰ ਪੈਸੇ ਲੈਣ ਦੀ ਖਾਤਰ ਇਹਨਾਂ ਨੂੰ ਥ੍ਰੈਟ ਕਰਦੇ ਸੀਗੇ, ਡਰਾਉਂਦੇ ਸੀਗੇ। ਤੇ ਇਹਨਾਂ ਦੇ ਕੋਲੋਂ ਜਿਹੜਾ ਵਰਤਿਆ ਗਿਆ ਮੋਬਾਈਲ ਆ, ਉਹ ਵੀ ਦਰਜ ਕਰ ਲਿਆ ਤੇ ਬਾਕੀ ਦੀ ਪੁੱਛਗਿੱਛ ਜਾਰੀ।
ਇਸ ਪਰਿਵਾਰ ਤੋਂ ਸਰ ਕਿੰਨੇ ਲੱਖ?
ਤੋਂ 12 ਲੱਖ ਰੁਪਏ ਦੀ ਫਿਰੌਤੀ ਮਿਲੀ ਸੀ।
ਤੇ ਇਹਨਾਂ ਵੱਲੋਂ ਕੀ ਦੱਸਿਆ, ਕਿਹੜੇ ਗਰੁੱਪ ਨਾਲ, ਗੈਂਗਸਟਰ ਗਰੁੱਪ ਨਾਲ ਸੰਬੰਧ ਰੱਖਦੇ ਆ ਜੀ?
ਇਹਨੇ ਜੋ ਅਸ਼ਵਨੀ ਠੁਕਰਾਲ ਹੁਣੀ ਦੱਸਿਆ, ਕਾਲ ਇਹੀ ਕੀਤੀ ਸੀ ਕਿ ਅਸੀਂ ਲਖਵੀਰ ਜਿਹੜਾ ਲੰਦਾ ਗਰੁੱਪ ਆ, ਉਹਦੇ ਨਾਲ ਸੰਬੰਧਿਤ ਹਾਂ ਤੇ ਉਹਨਾਂ ਦੇ ਆਧਾਰ ਤੇ ਹੀ ਅਸੀਂ ਇਹ ਕਾਲ ਕਰ ਰਹੇ ਹਾਂ।
ਕੋਈ ਪੈਸੇ ਦਿੱਤੇ ਵੀ ਗਏ ਸੀ ਜਾਂ ਪਹਿਲਾਂ ਹੀ ਪਕੜੇ ਗਏ ਸੀ?
ਨਹੀਂ ਨਹੀਂ, ਸਾਡੀ ਜਿਹੜੀ ਵੀ ਟੀਮ ਸੀਗੀ SHO ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਲੱਗੀ ਹੋਈ, ਉਹਨੇ 24 ਘੰਟੇ ਦੇ ਵਿੱਚ ਇਸ ਚੀਜ਼ ਨੂੰ ਟ੍ਰੇਸ ਕਰ ਲਿਆ।
ਹੋਰ ਕਿੰਨੇ ਲੋਕਾਂ ਨੂੰ ਫ਼ਾਜ਼ਿਲਕਾ ਦੇ ਅੰਦਰ ਥ੍ਰੈਟ ਕੀਤਾ ਇਹਨਾਂ ਨੇ, ਜੋ ਸਾਹਮਣੇ ਆਏ ਜੀ?
ਇਹ ਸਰ ਕੰਮ ਕੀ
ਲਗਭਗ ਜੋ ਇਨੀ ਪੁੱਛਗਿੱਛ ਤੋਂ ਦੱਸਿਆ ਸਾਨੂੰ, ਇਹਨੀ 10-12 ਬੰਦੇ ਜਿਹੜੇ ਆ ਉਹ ਆਪਣੀ ਲਿਸਟ ਦੇ ਵਿੱਚ।
ਸਰ, ਕੁਝ ਕੈਸ਼ ਵੀ ਬਰਾਮਦ ਹੋਇਆ ਇਹਨਾਂ ਕੋਲੋਂ?
ਕਿਹੜੇ ਕਿਹੜੇ ਲੋਕ ਹੈ ਜੀ?
ਕੈਸ਼ ਵੀ ਬਰਾਮਦ ਹੋਇਆ?
ਨਹੀਂ, ਇਹਨਾਂ ਦੇ ਕੋਲੋਂ ਰਿਕਵਰੀ ਕੋਈ ਨਹੀਂ ਹੋਈ।
ਅਸ਼ਵਨੀ ਠੁਕਰਾਲ ਕੀ ਕੰਮ ਕਰਦੇ ਨੇ?
ਉਹਨਾਂ ਦਾ ਕੱਪੜੇ ਦਾ ਕੰਮ ਹੈ।
ਕਿੱਥੇ ਜੀ?
ਇੱਥੇ ਲੋਕਲ ਆ, ਫ਼ਾਜ਼ਿਲਕਾ ਦੇ ਵਿੱਚ ਹੀ ਹੈ।
ਕਿਹੜੇ ਕਿਹੜੇ ਲੋਕਾਂ ਨੂੰ ਥ੍ਰੈਟ ਗਈ ਸੀ, ਉਹਨਾਂ ਦੀ ਡਿਟੇਲ ਦੇ ਸਕਦੇ ਹੋ ਜੀ?
ਨਹੀਂ ਨਹੀਂ ਨਹੀਂ, ਇਹ it is part of investigation.
ਇਹ ਗੱਗੀ ਵਗੈਰਾ ਦੇ ਪਹਿਲਾਂ ਹੀ ਕੋਈ ਮਾਮਲੇ ਦਰਜ ਨੇ?
ਨਹੀਂ, ਇਹਨਾਂ ਦੇ ਉੱਪਰ ਮੁਕੱਦਮਾ ਹਾਲੇ ਤੱਕ ਕੋਈ ਦਰਜ ਨਹੀਂ ਹੈਗਾ। ਫਸਟ ਇਹਨੇ ਅਟੈਂਪਟ ਕੀਤੀ ਸੀ।
ਕੋਈ ਹਥਿਆਰ ਵਗੈਰਾ ਵੀ ਮਿਲੇ ਇਹਨਾਂ ਕੋਲੋਂ ਜਾਂ ਕਿਵੇਂ ਜੀ?
ਨਹੀਂ ਨਹੀਂ, ਫਿਲਹਾਲ ਹਾਲੇ ਤੱਕ ਇਹਨਾਂ ਤੋਂ ਰਿਕਵਰੀ ਮੋਬਾਈਲ ਦੀ ਹੀ ਹੋਈ ਆ, ਹੋਰ ਕੋਈ ਰਿਕਵਰੀ ਨਹੀਂ ਹੋਈ।
ਇਹ ਉਹਨਾਂ ਦੇ ਸੰਪਰਕ 'ਚ ਕਿਵੇਂ ਆਏ ਅਸ਼ਵਨੀ ਠੁਕਰਾਲ ਦੇ, ਇਹਨਾਂ ਨੂੰ ਕੀ ਪਤਾ ਲੱਗਿਆ?
ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹੀ ਚੀਜ਼ ਦਾ ਪਤਾ ਕਰ ਰਹੇ ਹਾਂ ਇਹ ਉਹਨਾਂ ਨਾਲ
ਇਹ ਫ਼ਾਜ਼ਿਲਕਾ 'ਚ ਕੀ
ਸਰ ਕਿੰਨੀ ਕੁ
ਟੱਚ 'ਚ ਕਿਵੇਂ ਆਏ।
ਕੰਮ ਕਰਦੇ ਨੇ ਗੱਗੀ ਵਗੈਰਾ?
ਜਿਹੜੇ ਇੱਕ ਜਣਾ ਤਾਂ ਇਹਨਾਂ ਦੇ ਵਿੱਚੋਂ ਮੇਰੇ ਖਿਆਲ ਚੁੰਨੀਆਂ ਰੰਗਣ ਦਾ ਕੰਮ ਕਰਦਾ ਹੈਗਾ।
ਜੀ, ਕਿੰਨੀ ਕੁ ਸਰ ਇਹਨਾਂ ਦੀ ਉਮਰ ਹੈ ਜੀ?
ਉਮਰ ਜਿਹੜਾ ਤਾਂ ਹੈਗਾ ਆ ਜਤਨ, ਉਹਦੀ ਉਮਰ ਲਗਭਗ 24-25 ਸਾਲ ਹੈ ਤੇ ਜਿਹੜਾ ਹੈਗਾ ਆ ਮਨਜੀਤ ਸਿੰਘ, ਇਹਦੀ ਉਮਰ ਲਗਭਗ 35-36 ਸਾਲ ਦੇ ਕਰੀਬ।
ਪਲਾਨਿੰਗ ਸਰ ਇਹਨਾਂ ਨੇ ਕਿਵੇਂ ਬਣਾਈ, ਕੀ ਕਿਸ ਤਰ੍ਹਾਂ ਸੋਚ ਬੂਝ ਕੀਤੀ?
ਪਲਾਨਿੰਗ ਇਹਨਾਂ ਇਸ ਹਿਸਾਬ ਨਾਲ ਬਣਾਈ ਕਿ ਲੋਕਾਂ ਨੂੰ ਡਰਾ ਕੇ ਅਸੀਂ ਇਹਨਾਂ ਤੋਂ ਫਿਰੌਤੀ ਮੰਗ ਲਈਏ।
ਜੀ।
ਇਹਨਾਂ ਦੇ ਮਨ ਦੇ ਵਿੱਚ ਆਈਡੀਆ ਆਇਆ।
ਇਸ ਇਸ ਚੀਜ਼ ਦਾ ਕੀ ਕਾਰਨ ਮੰਨਦੇ ਹੋ? 24-25 ਸਾਲ ਦਾ ਬੱਚਾ ਹੀ ਕਿਹਾ ਜਾ ਸਕਦਾ ਜਾਂ ਨੌਜਵਾਨ ਹੈ ਜਿਹੜਾ ਇਸ ਕੰਮ 'ਚ ਆਇਆ?
ਇਹ ਹੁਣ ਇਹਨਾਂ ਦੀ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਕਿ ਇਹਨਾਂ ਦੇ ਮਨ ਦੇ ਵਿੱਚ ਆਈਡੀਆ ਕਿਵੇਂ ਆਇਆ, ਇਹਨੇ ਇਹ ਚੀਜ਼ ਕਿਉਂ ਕੀਤੀ।
ਸਰ, ਇਹਨਾਂ ਨੇ ਤੁੱਕਾ ਹੀ ਲਾਇਆ ਹੈ।
ਸਰ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਜਿਹੜਾ 10-12 ਬੰਦਿਆਂ ਨੂੰ।
ਨਹੀਂ ਨਹੀਂ, ਹਾਲੇ ਤੱਕ ਇਹੋ ਜਿਹੀ ਕੋਈ ਵੀ ਇਨਵੈਸਟੀਗੇਸ਼ਨ ਦੀ ਗੱਲ ਨਹੀਂ ਸਾਹਮਣੇ ਆਈ ਕਿ ਇਹਨੇ ਕਿਸੇ ਨੇ ਕਾਲ ਕੀਤੀ ਹੋਵੇ ਤੇ ਇਹਨਾਂ ਨੂੰ ਪੈਸੇ ਮਿਲੇ ਹੋਣ।
ਸਰ, ਲੰਡਾ ਗਰੁੱਪ ਨਾਲ ਜਿੱਦਾਂ ਇਹਨਾਂ ਦੇ ਸੰਪਰਕ, ਨਾਮ ਲੈ ਰਹੇ ਉਹਨਾਂ ਦਾ, ਕੀ ਉਹਨਾਂ ਨਾਲ ਇਹਨਾਂ ਦੇ ਸੰਪਰਕ ਵੀ ਸਾਹਮਣੇ ਆਏ ਆ ਜਾਂ ਕਿਵੇਂ ਜੀ?
ਹੁਣ ਟੈਕਨੀਕਲ ਬੇਸ ਤੇ ਇਹਨਾਂ ਦਾ ਜਿਹੜਾ ਮੋਬਾਈਲ ਆ, ਉਹਦੀ ਅਸੀਂ ਪੜਤਾਲ ਕਰਾਂਗੇ, ਹੋਰ ਪੁੱਛਗਿੱਛ ਕਰਾਂਗੇ, ਫਿਰ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ।
ਹੁਣ ਕੀ ਕਾਰਵਾਈ ਕੀਤੀ ਗਈ ਸਰ ਇਹਨਾਂ ਤੇ?
ਹੁਣ ਇਹਨਾਂ ਦੀ ਅਰੈਸਟ ਪਾ ਲਈ ਗਈ ਹੈ ਜੀ। FIR number 111/25 under section 308(1), 308(2) BNS ਤਹਿਤ ਪਰਚਾ ਦਰਜ ਕਰ ਦਿੱਤਾ ਗਿਆ।
ਕਿੰਨੇ ਦਿਨ ਦਾ ਰਿਮਾਂਡ ਸਰ ਇਹਨਾਂ ਦਾ ਲਿਆ ਗਿਆ?
ਰਿਮਾਂਡ ਇਹਨਾਂ ਨੂੰ 3 ਦਿਨ ਦਾ ਸਾਨੂੰ ਪ੍ਰਾਪਤ ਹੋਇਆ ਤੱਕ।
Thank you sir.